ਉਹ ਮਜੀਠੀਆ, ਆਹ ਕੀ ਹੋ ਗਿਆ ਓਏ?
ਓਏ ਸੁੱਖੇ, ਹੋਣਾ ਕੀ ਸੀ, ਉਹ ਜਿਹੜੀ ਸਾਡੀ ਨਵੀਂ ਗਵਾਂਢਣ ਨਹੀਂ, ਉਹ ਕੋਠੇ ਤੇ ਚੜੀ ਫਿਰਦੀ ਸੀ ਤੇ ਇਧਰੋਂ ਮੈਂ ਚੜ ਗਿਆ। ਕਿਤੇ ਸਾਡੇ ਜਵਾਕ ਜੀ ਦਾ ਜਿੰਮ ਦਾ ਸਮਾਨ ਪਿਆ ਸੀ ਕੋਠੇ ਤੇ, ਤੇ ਮੈਂ ਉਹਨੂੰ ਇੰਪ੍ਰੈਸ ਕਰਨ ਵਾਸਤੇ ਜਿੰਮ ਜੀ ਲਾਉਣ ਲੱਗ ਗਿਆ। ਪਹਿਲਾਂ ਤਾਂ ਮੇਰੇ ਪੈ ਗਈ ਚੁੱਕ, ਇਦੋਂ ਬਾਅਦ ਚੋਂ ਡੰਬਲ ਮੇਰੇ ਪੈਰ ਤੇ ਵੱਜਿਆ ਯਾਰ।
ਕਿਆ ਗੱਲ ਕਰਤੀ ਮਜੀਠੀਏ, ਤੂੰ ਤਾਂ ਬੰਦਾ ਹੀ ਕੁੱਤਾ, ਤੇਰੇ ਨਾਲ ਤਾਂ ਐਂ ਹੋਣੀ ਚਾਹੀਦੀ ਸੀ।
ਓ ਸੁੱਖੇ, ਤੂੰ ਉਹ ਸਾਡੇ ਯਾਰ, ਮੇਰੇ ਤਾਂ ਲੱਤ 'ਚ ਬੜੀਆਂ ਚੀਸਾਂ ਪਈ ਜਾਂਦੀਆਂ, ਤੂੰ ਮੈਨੂੰ ਕੋਈ ਜੜੀ ਬੂਟੀ ਦੱਸ।
ਕਿਆ ਗੱਲ ਕਰਤੀ ਮਜੀਠੀਏ, ਲੱਤਾਂ ਤੇਰੀ ਮੈਂ ਹੁਣ ਲੋਟ ਕਰ ਦਿੰਦਾ। ਜਿਹੜੇ ਆਪਣੇ ਬਾਬੇ ਨਹੀਂ ਆਏ ਤੰਬੂ ਵਾਲੇ, ਤੈਨੂੰ ਮੈਂ ਉਹਨਾਂ ਕੋਲ ਲੈ ਕੇ ਚੱਲਦਾ।
ਓ ਸੁੱਖਿਆ, ਮੈਂ ਨਹੀਂ ਜਾਣਾ ਇਹਨਾਂ ਬਾਬਿਆਂ ਬੂਬਿਆਂ ਕੋਲੇ, ਮੈਨੂੰ ਪਤਾ ਇਹ ਤਾਂ ਮੇਰੇ ਸਾਲੇ ਪਖੰਡੀ ਹੁੰਦੇ ਆ।
ਕਿਆ ਗੱਲ ਕਰਤੀ ਮਜੀਠੀਏ, ਤੈਨੂੰ ਕਿਹਨੇ ਕਿਹਾ ਬਾਬੇ ਪਖੰਡੀ ਹੁੰਦੇ ਆ? ਮੈਂ ਇੱਕ ਵਾਰੀ ਬਾਬੇ ਤੋਂ ਜੜੀ ਬੂਟੀ ਲੈਤੀ ਸੀ, ਮੇਰਾ ਭਾਰ ਨਹੀਂ ਸੀ ਵੱਧਦਾ, ਹੁਣ ਦੇਖ ਲੈ ਤੌੜੇ ਵਰਗਾ ਹੋਇਆ ਪਿਆ।
ਓ ਸੁੱਖਿਆ, ਇਹ ਬਾਬੇ ਬੂਬੇ ਦਾ ਬਹਾਨਾ ਗੇ, ਨਾਲੇ ਭਾਰ ਤਾਂ ਤੇਰਾ ਰੋਟੀਆਂ ਤੇ ਦਾਰੂ ਨਾਲ ਵਧਿਆਗਾ।
ਦੇਖ ਓਏ ਮਜੀਠੀਏ, ਮੂਹਰੇ ਸਰਪੰਚ ਆ, ਕੁੱਤਾ ਖੁੱਲਾ ਫਿਰਦਾ। ਜਦੋਂ ਮੈਂ ਛੋਟਾ ਹੁੰਦਾ ਸੀ, ਇਹਨੇ ਮੇਰੇ ਦੰਦੀ ਵੱਢ ਕੇ ਮੇਰਾ ਕੱਛਾ ਪਾੜਤਾ ਸੀ।
ਉਹ ਕਿਆ ਗੱਲ ਕਰਤੀ ਸੁੱਖਿਆ, ਇਹ ਤਾਂ ਉਹੀ ਕੁੱਤਾ ਗਾ।
ਉਹ ਕਿਆ ਗੱਲ ਕਰਤੀ ਮਜੀਠੀਏ, ਉਹੀ ਕੁੱਤਾ ਕਿਹੜਾ? ਨਾਲੇ ਤੇਰੇ ਨਾਲ ਵੀ ਕੋਈ ਘਟਨਾ ਵਾਪਰੀ ਆ?
ਓ ਸੁੱਖਿਆ, ਗਮਾਂਡਨ ਦਾ ਇੱਕ ਬਹਾਨਾ ਸੀ, ਨਾਲੇ ਲੱਤ ਤਾਂ ਮੇਰੀ ਏਸੀ ਨਹੀਂ ਵੱਢੀ ਆ।
ਲੱਤ ਵੀ ਉਹਨੇ ਤੇਰੀ ਕਿਸੇ ਗੱਲੋਂ ਵੱਢੀ ਆ, ਤੂੰ ਪੰਗੇ ਲੈਂਦਾ ਹੋਏਗਾ ਉਹਦੇ ਨਾਲ।
ਓ ਸੁੱਖਿਆ, ਰਾਤ ਮੇਰੀ ਖਾਧੀ ਪੀਤੀ ਹੋਈ ਸੀ ਤੇ ਮੈਂ ਕੁੱਤੇ ਦੀ ਪੂਛ ਖਿੱਚਤੀ।
ਉਹ ਫੇਰ ਕੀ ਹੋਇਆ ਮਜੀਠੀਏ?
ਓਏ ਹੋਣਾ ਕੀ ਸੀ, ਉਹ ਤਾਂ ਉਹਨੇ ਮੈਨੂੰ ਨਾਲੇ 'ਚ ਸਿੱਟ ਲਿਆ, ਨਾਲੇ ਮੇਰੀ ਪੀਤੀ ਹੋਈ ਤਾਰਤੀ। ਉਹ ਤਾਂ ਮੈਨੂੰ ਤੜਕੇ ਨੂੰ ਪਤਾ ਲੱਗਿਆ ਵੀ ਮੈਂ ਨਾਲੇ 'ਚ ਪਿਆ।